ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਆਪਣੇ ਚੈਨਲ ਤੇ। ਹਾਂਜੀ, ਆਪਾਂ ਬਣਾਉਣ ਲੱਗੇ ਹਾਂ ਅੱਜ ਬਹੁਤ ਹੀ ਵਧੀਆ ਲੱਡੂ, ਤਾਕਤਵਰ, ਸਭ ਤੋਂ ਜ਼ਿਆਦਾ ਤਾਕਤਵਰ ਲੱਡੂ ਜਿਹੜੇ ਬਣਾਉਣ ਲੱਗੇ, ਇੱਕ ਤਾਕਤ ਦਾ ਖਜ਼ਾਨਾ ਕਹਿ ਸਕਦੇ ਹਾਂ। ਤੇ ਹਾਂਜੀ, ਉਹਦੇ ਬਣਾਉਣ ਵਾਸਤੇ ਆਪਾਂ ਨੂੰ ਕਿਹੜੀ ਚੀਜ਼ ਦੀ ਜ਼ਰੂਰਤ ਆ? ਇਹ ਲਏ ਜੀ ਆਪਾਂ ਪਿਸਤੇ, ਇਹ ਲਏ ਜੀ ਬਦਾਮ, ਦਾਖਾਂ ਤੇ ਅਖਰੋਟ। ਜਿੰਨਾ ਹੀ ਤੁਸੀਂ ਆਪਦੇ ਘਰੇ ਬਣਾਉਣੇ ਆ, ਤੁਸੀਂ ਵੱਧ ਘੱਟ ਵੀ ਸਮਾਨ ਲੈ ਸਕਦੇ ਆ, ਵੀ ਆਪਾਂ ਜ਼ਿਆਦਾ ਨਹੀਂ ਬਣਾਉਂਦੇ, ਇਹ ਥੋੜ੍ਹੀ ਬਣਾਵਾਂਗੇ। ਇਸ ਕਰਕੇ ਇੱਕ ਆਪਾਂ ਲੈ ਲਿਆ ਇਹ ਸੁੱਕਾ ਗੁੱਟ, ਤੁਸੀਂ ਠੂਠੀਆਂ ਖੋਪੇ ਦੀਆਂ ਕਹਿੰਦੇ ਹੁੰਦੇ ਜਿਹੜੀਆਂ, ਉਹ ਵੀ ਲੈ ਜਾਣੇ, ਸੁੱਕਾ ਨਾਰੀਅਲ ਲੈ ਸਕਦੇ ਆ। ਤੇ ਇਹਦੇ ਆਪਾਂ ਛੋਟੇ ਛੋਟੇ ਕਰਾਂਗੇ ਪੀਸ। ਤੇ ਇਹਨੂੰ ਕੀ ਕਰਨਾ ਜੀ, ਆਪਾਂ ਨਾ ਇਸ ਤਰ੍ਹਾਂ ਕੱਟ ਕੱਟ ਕੇ ਛੋਟੇ ਛੋਟੇ ਪੀਸ ਬਣਾ ਲੈਂਦੇ ਆ। ਕੱਟਿਆ ਕਟਾਇਆ ਵੀ ਮਿਲ ਜਾਂਦਾ ਵੈਸੇ, ਆਹ ਲਿਆਇਓ ਤੁਸੀਂ ਗੁੱਟ ਲੈ ਕੇ, ਇਹਦੇ ਵਿੱਚ ਤੇਲ ਜਿਹਾ ਜ਼ਿਆਦਾ ਹੁੰਦਾ ਦੇਖੋ। ਤੇ ਇਸ ਤਰ੍ਹਾਂ ਪੀਸ ਕਰਕੇ ਇਹਨਾਂ ਨੂੰ ਕੱਟ ਕੇ ਤੇ ਆਪਾਂ ਜੀ ਇਹਨਾਂ ਨੂੰ ਮਿਕਸੀ ਕੱਪ ਦੇ ਵਿੱਚ ਪਾ ਕੇ ਪੀਸ ਲਾਂਗੇ। ਨਾ ਤਾਂ ਆਪਾਂ ਨੂੰ ਅੱਗ ਮਚਾਉਣ ਦੀ ਲੋੜ ਆ, ਨਾ ਗੈਸ ਤੇ ਘਿਓ ਦੀ ਲੋੜ ਆ, ਨਾ ਕਿਸੇ ਖੰਡ ਦੀ ਲੋੜ ਆ, ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਆਪਾਂ ਨੂੰ। ਤੇ ਫਟਾਫਟ ਜਿਹੜੇ ਲੱਡੂ ਇਹ ਬਣ ਕੇ ਤਿਆਰ ਹੋ ਜਾਂਦੇ ਆ, ਬਹੁਤ ਵਧੀਆ ਬਣਦੇ ਆ। ਜਿਵੇਂ ਮੂਹਰੇ ਸਿਆਲ ਆ ਰਿਹਾ ਜੀ, ਚਲੋ ਹੁਣ ਤਾਂ ਹਜੇ ਥੋੜ੍ਹਾ ਜਿਹਾ ਮੌਸਮ ਚੇਂਜ ਤਾਂ ਹੋ ਗਿਆ, ਪਰ ਹਜੇ ਥੋੜ੍ਹੀ ਜਿਹੀ ਗਰਮੀ ਆ। ਇਸ ਤੋਂ ਬਾਅਦ ਪੰਦਰਾਂ ਵੀਹ ਦਿਨਾਂ ਤੋਂ ਬਾਅਦ ਆਪਾਂ ਇਹ ਖਾ ਸਕਦੇ ਹਾਂ। ਜੇ ਤੁਸੀਂ ਇੱਕ ਲੱਡੂ ਖਾ ਲਓਗੇ ਸੁਬਾਹ ਚਾਹ ਦੇ ਨਾਲ ਜਾਂ ਤੁਸੀਂ ਦੁੱਧ ਦੇ ਨਾਲ, ਤੇ ਸਾਰਾ ਦਿਨ ਵਧੀਆ ਤਾਕਤ ਬਣੀ ਰਹੂਗੀ। ਲਓ ਜੀ, ਆਪਾਂ ਜਿਹੜਾ ਸੁੱਕਾ ਨਾਰੀਅਲ ਸੀ ਉਹਨੂੰ ਕੱਟ ਲਿਆ, ਤੇ ਜਿਹੜੇ ਕਾਜੂ ਬਦਾਮ ਤੇ ਅਖਰੋਟ, ਸੌਰੀ ਕਾਜੂ ਤਾਂ ਆਪਾਂ ਨਹੀਂ ਪਾਏ, ਬਦਾਮ, ਦਾਖਾਂ ਤੇ ਅਖਰੋਟ ਤੇ ਇਹ ਹੈਗੇ ਜੀ ਪਿਸਤੇ, ਇਹਨਾਂ ਨੂੰ ਆਪਾਂ ਇਕੱਠਿਆਂ ਨੂੰ ਪੀਸ ਲਾਂਗੇ। ਤੇ ਜਿਹੜਾ ਸੁੱਕਾ ਨਾਰੀਅਲ ਨੂੰ ਆਪਾਂ ਮਿਕਸੀ ਕੱਪ 'ਚ ਪਾ ਲੈਂਦੇ ਹਾਂ। ਇਹ ਮੈਂ ਤਾਂ ਇੱਕ ਗੁੱਟ ਪਾਇਆ ਵਿੱਚ, ਤੁਸੀਂ ਵੱਧ ਘੱਟ ਵੀ ਬਣਾ ਸਕਦੇ ਆ, ਜ਼ਿਆਦਾ ਵੀ ਬਣਾ ਕੇ ਰੱਖ ਸਕਦੇ ਆ। ਲਓ ਜੀ, ਆਪਾਂ ਇਹਨੂੰ ਪੀਸ ਲਈਏ ਤੇ ਬਰੀਕ ਪਾਊਡਰ ਬਣਾ ਲਈਏ। ਲਓ ਜੀ, ਆਪਾਂ ਨਾਰੀਅਲ ਨੂੰ ਪੀਸ ਲਿਆ, ਬਰੀਕ ਕਰ ਲਿਆ ਬਿਲਕੁਲ, ਤੇ ਇਹਨੂੰ ਆਪਾਂ ਇੱਕ ਭਾਂਡੇ 'ਚ ਕੱਢ ਦਾਂਗੇ। ਪਾਊਡਰ ਬਣ ਗਿਆ ਤਾਂ ਦੇਖੋ ਬਹੁਤ ਵਧੀਆ। ਤੇ ਹਾਂਜੀ, ਹੁਣ ਜਿਹੜੇ ਆਪਾਂ ਇਹ ਪਿਸਤੇ ਲਏ ਇਹ ਵੀ ਪਾ ਲਾਂਗੇ ਮਿਕਸੀ ਕੱਪ 'ਚ, ਦਾਖਾਂ ਵੀ ਪਾ ਲਾਂਗੇ। ਇਹ ਤਾਂ ਬਸ ਜਿਹੜਾ ਆਪਣਾ ਸਮਾਨ ਆ ਨਾ ਸਾਰਾ ਪੰਜਾਹ ਪੰਜਾਹ ਗ੍ਰਾਮ ਤੋਂ ਥੋੜ੍ਹਾ ਥੋੜ੍ਹਾ ਵੱਧ ਆ। ਪੰਜਾਹ ਕੁ ਗ੍ਰਾਮ ਦਾਖਾਂ, ਪੰਜਾਹ ਗ੍ਰਾਮ ਹੀ ਕਾਜੂ, ਪੰਜਾਹ ਗ੍ਰਾਮ ਅਖਰੋਟ ਤੇ ਪੰਜਾਹ ਗ੍ਰਾਮ ਆਪਣੇ ਪਿਸਤੇ। ਚਲੋ ਜੀ, ਆਪਾਂ ਇਹਨਾਂ ਨੂੰ ਵੀ ਪਾਊਡਰ ਬਣਾ ਲੈਂਦੇ ਹਾਂ। ਲਓ ਜੀ, ਆਪਾਂ ਕਾਜੂ ਤੇ ਪਿਸਤੇ ਤੇ ਦਾਖਾਂ ਇਹ ਪੀਸ ਲਿਆ ਅਖਰੋਟ ਨਾਲ।
ਇਹਨੂੰ ਜੀ ਆਪਾਂ ਐਂ ਕਰਕੇ ਮਿਕਸ ਕਰ ਲਾਂਗੇ ਚੰਗੀ ਤਰ੍ਹਾਂ ਤੇ ਲੱਡੂ ਬਣਾ ਲਾਂਗੇ। ਇਹਦੇ ਵਿੱਚ ਮੈਂ ਮਿੱਠਾ ਨਹੀਂ ਪਾਇਆ ਜੀ, ਤੁਸੀਂ ਮਿੱਠਾ ਪਾਉਣਾ ਤਾਂ ਤੁਸੀਂ ਪਾ ਸਕਦੇ ਆ, ਖੰਡ ਵੀ ਪਾ ਸਕਦੇ ਆ ਤੁਸੀਂ, ਤੇ ਜਾਂ ਤੁਸੀਂ ਤੁਹਾਨੂੰ ਥੋੜ੍ਹੀ ਜਿਹੀ ਗੁੜ ਲੈ ਕੇ ਤੁਸੀਂ ਜਿਵੇਂ ਚਾਸ਼ਨੀ ਜਿਹੀ ਬਣਾਉਣੇ ਆ, ਇਸ ਤਰ੍ਹਾਂ ਵੀ ਬਣਾ ਕੇ ਪਾ ਸਕਦੇ ਆ ਆਪਾਂ ਗੁੜ ਵੀ। ਜਿਹੜੀਆਂ ਦਾਖਾਂ ਨਾ ਮਿੱਠੀਆਂ ਹੀ ਹੁੰਦੀਆਂ, ਇਸ ਕਰਕੇ ਮੈਂ ਮਿੱਠਾ ਨਹੀਂ ਪਾਇਆ ਜ਼ਿਆਦਾ। ਵੀ ਚਾਹ ਦੁੱਧ ਆਪਣਾ ਮਿੱਠਾ ਹੁੰਦਾ, ਉਹਦੇ ਨਾਲ ਆਪਾਂ ਖਾ ਸਕਦੇ ਹਾਂ। ਲਓ ਜੀ, ਚੰਗੀ ਤਰ੍ਹਾਂ ਆਪਾਂ ਮਿਕਸ ਕਰਕੇ ਤੇ ਇਹਦੇ ਲੱਡੂ ਬਣਾ ਲਾਂਗੇ। ਲਓ ਜੀ, ਇਹਨੂੰ ਬਿਲਕੁਲ ਲੋੜ ਨਹੀਂ ਪਈ, ਨਾ ਆਪਾਂ ਨੂੰ ਚਾਸ਼ਨੀ ਦੀ ਲੋੜ ਪਈ ਆ, ਨਾ ਹੀ ਜ਼ਿਆਦਾ ਮਿੱਠੇ ਦੀ ਲੋੜ ਪਈ ਆ, ਤੇ ਲੱਡੂ ਜਿਹੜੇ ਵਧੀਆ ਬਣ ਕੇ ਆਪਣੇ ਤਿਆਰ ਹੋ ਗਏ। ਦੇਖੋ ਨਾਰੀਅਲ ਦੇ ਲੱਡੂ ਇਸ ਤਰ੍ਹਾਂ ਆਪਾਂ ਵੱਟ ਲੈਂਦੇ ਹਾਂ ਜੀ, ਵਧੀਆ ਵੱਟੇ ਜਾਂਦੇ ਆ, ਵੀ ਜ਼ਰੂਰਤ ਨਹੀਂ ਹੈਗੀ ਇਹ 'ਚ ਚਾਸ਼ਨੀ ਪਾਉਣ ਦੀ। ਜੇ ਤੁਸੀਂ ਵੀ ਮਿੱਠਾ ਖਾਂਦੇ ਆ ਨਾ ਤਾਂ ਕਰਕੇ ਜ਼ਿਆਦਾ, ਫੇਰ ਤੁਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਗੁੜ ਜਾਂ ਤਾਂ ਜਾਂ ਤੁਸੀਂ ਖੰਡ ਵੀ ਮਿਲਾ ਸਕਦੇ ਆ ਇਸ ਤਰ੍ਹਾਂ। ਹਜੇ ਜਿਹੜਾ ਮੌਸਮ ਆ ਥੋੜ੍ਹਾ ਜਿਹਾ ਹੀ ਗਰਮ ਆ, ਇਸ ਕਰਕੇ ਆਪਾਂ ਇਹਨੂੰ ਫਰਿੱਜ 'ਚ ਰੱਖ ਲਾਂਗੇ। ਜਦੋਂ ਥੋੜ੍ਹਾ ਜਿਹਾ ਠੰਡਾ ਹੋ ਗਿਆ ਫਿਰ ਇਹ ਬਾਹਰ ਹੀ ਪਏ ਰਹਿਣਗੇ, ਤਾਂ ਕੋਈ ਚੱਕਰ ਨਹੀਂ। ਇਸ ਕਰਕੇ ਮੈਂ ਘੱਟ ਬਣਾਏ ਆ, ਜਿਵੇਂ ਸਿਆਲ ਆ ਗਿਆ ਮੂਹਰੇ ਫਿਰ ਤਾਂ ਜ਼ਿਆਦਾ ਬਣਾ ਕੇ ਰੱਖ ਸਕਦੇ ਹਾਂ। ਸਭ ਤੋਂ ਸੌਖਾ ਤਰੀਕਾ ਨਾਲ ਤਾਂ ਬਣਾਉਣ ਦਾ, ਨਾਲੇ ਤਾਕਤ ਮਿਲਦੀ ਆਪਾਂ ਨੂੰ। ਜੇ ਤੁਸੀਂ ਵੀ ਬਣਾਇਓ ਜੀ ਘਰ ਵਿੱਚ ਤੇ ਖਾਇਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਲੱਡੂ ਕਿਵੇਂ ਦੇ ਲੱਗੇ। ਜੇ ਸਾਡੇ ਚੈਨਲ ਤੇ ਪਹਿਲੀ ਵਾਰ ਆਉਂਦੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਲਓ ਜੀ, ਆਪਾਂ ਇਸ ਤਰ੍ਹਾਂ ਸਾਰੇ ਲੱਡੂ ਵੱਟ ਲਈਏ। ਲਓ ਜੀ, ਆਪਾਂ ਸਾਰੇ ਜਿਹੜੇ ਲੱਡੂ ਵੱਟ ਲਏ ਆ ਤੇ ਆਪਾਂ ਹੁਣ ਥੋੜ੍ਹੇ ਬਣਾਏ ਆ, ਫਿਰ ਸਿਆਲ ਦੇ ਵਿੱਚ ਜ਼ਿਆਦਾ ਬਣਾਵਾਂਗੇ। ਤੇ ਜੇ ਤੁਸੀਂ ਇਹਨੂੰ ਮਿੱਠਾ ਪਾਉਣਾ ਹੋਇਆ ਤਾਂ ਤੁਸੀਂ ਗੁੜ ਕੁੱਟ ਕੇ ਨਾ ਥੋੜ੍ਹਾ ਜਿਹਾ, ਚਾਸ਼ਨੀ ਦੀ ਵੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਇਹ ਸਾਰੀਆਂ ਚੀਜ਼ਾਂ ਦੇ ਵਿੱਚ ਜਿਵੇਂ ਆਪਾਂ ਕਹਿ ਦਈਏ ਤੇਲ ਆਇਆ, ਤੇ ਨਾਰੀਅਲ 'ਚ ਵੀ ਤੇਲ ਸੀ, ਦਾਖਾਂ ਵੀ ਜਿਹੜੀਆਂ ਆਪਣੀਆਂ ਉਹ ਗਿੱਲਾ ਹੁੰਦਾ ਜਿਵੇਂ ਆਪਾਂ ਕਹਿੰਦੇ ਮਿੱਠਾ, ਇਸ ਕਰਕੇ ਲੱਡੂ ਵੱਟੇ ਗਏ ਆ। ਤੇ ਤੁਸੀਂ ਥੋੜ੍ਹਾ ਜਿਹਾ ਗੁੜ ਕੁੱਟ ਕੇ ਕਿਸੇ ਪੋਣੇ ਦੇ ਵਿੱਚ ਗੁੜ ਕੁੱਟ ਕੇ ਵੀ ਇਹਦੇ ਵਿੱਚ ਮਿਲਾ ਸਕਦੇ ਆ, ਤੇ ਜਾਂ ਚੀਨੀ ਵੀ ਮਿਲਾ ਸਕਦੇ ਆ ਬਰੀਕ ਪੀਸ ਕੇ, ਤੇ ਬਹੁਤ ਵਧੀਆ ਲੱਡੂ ਬਣਨਗੇ ਜੀ। ਬਾਕੀ ਠੀਕ ਹੈ ਜੀ, ਵੀਡੀਓ ਕਿਵੇਂ ਲੱਗੀ, ਘਰ ਵਿੱਚ ਬਣਾਇਓ ਤੇ ਜ਼ਰੂਰ ਖਾਇਓ ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।